ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, Amar Singh Chamkila ਜੀ ਦੀ ਜਿਹੜੀ ਜਾਣਕਾਰੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਉਹਨਾਂ ਦੇ ਇੱਕ ਅਖਾੜੇ ਨਾਲ ਜੁੜੀ ਹੋਈ ਹੈ। ਇਹ ਅਖਾੜਾ ਦੁਆਬੇ ਦੇ ਵਿੱਚ ਲੱਗਣਾ ਸੀ। ਅਸਲ ਦੇ ਵਿੱਚ ਗੱਲ ਇਹ ਹੈ ਵੀ ਜਿਹੜਾ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਅਖਾੜਾ ਵੇਖ ਰਹੇ ਹੋ ਜਿਹੜਾ ਤੁਹਾਡੇ ਸਕਰੀਨ ਤੇ ਚੱਲ ਰਿਹਾ, ਇਹ ਵੀ ਅਖਾੜਾ ਦੁਆਬੇ ਦਾ ਹੀ ਹੈ, ਫਗਵਾੜੇ ਦੇ ਕੋਲ ਦਾ। ਤੇ ਇਸੇ ਚੱਲਦੇ ਅਖਾੜੇ ਦੇ ਵਿੱਚ Amar Singh Chamkila ਜੀ ਕੋਲ ਜਦੋਂ ਉਹ ਪੰਜ ਚਾਰ ਗੀਤ ਗਾ ਕੇ ਜਾਣੀ ਥੋੜ੍ਹਾ ਰੁਕਦੇ ਨੇ, ਤਾਂ ਪਿੱਛੇ ਉਹਨਾਂ ਨੂੰ ਇੱਕ ਪਾਰਟੀ ਜਾਣੀ ਮਿਲਣ ਆਉਂਦੀ ਹੈ, ਜਿਵੇਂ ਮਤਲਬ ਜਿਹੜੀ ਬੁੱਕ ਕਰਨ ਵਾਲੀ ਪਾਰਟੀ ਹੁੰਦੀ ਸੀ, ਉਹ ਉਹਨਾਂ ਨੂੰ ਪਿੱਛੇ ਬੈਕ ਸਟੇਜ ਤੇ ਆ ਕੇ ਜਦੋਂ ਮਿਲਦੇ ਨੇ ਤਾਂ ਉਹਨਾਂ ਤੱਕ ਗੱਲ ਪਹੁੰਚਦੀ ਹੈ ਸਟੇਜ ਤੇ ਵੀ ਪਿੱਛੇ ਪਾਰਟੀ ਖੜ੍ਹੀ ਆਈ ਹੋਈ ਇੱਕ। ਅਸਲ 'ਚ ਇਹ ਉਹੀ ਪਾਰਟੀ ਸੀ ਜਿਹਦਾ ਪਿਛਲੇ ਦਿਨੀ ਚਮਕੀਲੇ ਨੇ ਅਖਾੜਾ ਮਿਸ ਕਰਤਾ ਸੀ। ਆਮ ਤੌਰ ਤੇ ਜਿਹੜਾ ਇਹ ਅਖਾੜਾ, ਇਹ ਵੀ 1987 ਦਾ ਅਖਾੜਾ ਹੈ। 86 ਤੋਂ ਬਾਅਦ ਤਾਂ ਆ ਕੇ ਅਸਲ ਦੇ ਵਿੱਚ chamkila ਜੀ ਕੋਲ ਅਖਾੜੇ ਇੰਨੇ ਜਾਣੀ ਵੱਧ ਚੁੱਕੇ ਸੀਗੇ ਵੀ ਕਈ ਵਾਰ ਅਚਨਚੇਤ ਪ੍ਰੋਗਰਾਮ ਕੋਈ ਨਾ ਕੋਈ ਜਾਣੀ ਮਿਸ ਹੋ ਵੀ ਜਾਂਦਾ ਹੁੰਦਾ ਸੀ। ਤੇ ਇੱਥੇ ਵੀ ਉਹੀ ਗੱਲ ਹੋਈ, ਜਦੋਂ ਪਾਰਟੀ ਆ ਕੇ chamkila ਜੀ ਨੂੰ ਮਿਲਦੀ ਹੈ ਕਿ ਸਾਡਾ ਜਿਹੜਾ ਅਖਾੜਾ ਸੀਗਾ ਵੀ ਤੁਸੀਂ ਪਹੁੰਚੇ ਨਹੀਂ ਉੱਥੇ, ਤਾਂ ਅੱਗੇ ਇਸੇ ਅਖਾੜੇ ਦੇ ਵਿੱਚ ਬਕਾਇਦਾ chamkila ਜੀ ਆਪ ਇਹ ਗੱਲ ਬੋਲ ਰਹੇ ਨੇ। ਬਕਾਇਦਾ ਉਸ ਪਿੰਡ ਦਾ ਨਾਮ ਵੀ ਲਿਆ ਗਿਆ, ਪਿੰਡ ਦਾ ਨਾਂ ਹੈ ਜੀ ਸ਼ਾਦੀਪੁਰ, ਦੁਆਬੇ ਫਗਵਾੜੇ ਦੇ ਕੋਲ ਹੈ ਜੀ। ਉਸ ਪਿੰਡ ਦੇ ਵਿੱਚ ਜਾਣੀ ਇਹ ਅਖਾੜਾ ਲੱਗਣਾ ਸੀ। ਬਕਾਇਦਾ ਇਸ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਦੱਸਿਆ ਜਿਹੜੀ ਆਹ ਫ੍ਰੀ ਅਖਾੜਿਆਂ ਵਾਲੀ ਗੱਲ ਹੈ, ਅਸਲ 'ਚ ਮਤਲਬ ਇਹ ਚੀਜ਼ਾਂ ਸੀਗੀਆਂ। ਤੇ ਇੱਥੇ ਵੀ chamkila ਜੀ ਜਦੋਂ ਪਾਰਟੀ ਨੂੰ ਮਿਲਦੇ ਨੇ ਤਾਂ ਉਹ ਕਹਿੰਦੇ ਨੇ ਵੀ ਵੀਰੇ ਮੈਂ ਤੁਹਾਡਾ ਮਤਲਬ ਅਖਾੜਾ ਮਿਸ ਹੋ ਗਿਆ, ਮੈਂ ਮੰਨਦਾ ਵੀ ਤੁਸੀਂ ਐਂ ਕਰੋ, ਚਾਹੇ ਕੱਲ੍ਹ ਰੱਖ ਲਓ, ਪਰਸੋਂ ਰੱਖ ਲਓ ਅਖਾੜਾ, ਜਦੋਂ ਮਰਜ਼ੀ ਰੱਖ ਲਿਓ, ਵੀ ਮੈਨੂੰ ਦੱਸ ਦਿਓ ਵੀ ਮੈਂ ਤੁਹਾਡਾ ਅਖਾੜਾ ਫ੍ਰੀ ਲਾ ਕੇ ਜਾਊਂਗਾ। ਇਹ ਜਾਣੀ ਗੱਲਾਂ ਮਤਲਬ ਸਟੇਜ ਤੇ ਖੜ੍ਹ ਕੇ ਉਹ ਕਹਿ ਰਹੇ ਨੇ। ਬਕਾਇਦਾ ਇਹ ਵੀ ਕਹਿ ਰਹੇ ਆ ਵੀ ਮੈਂ ਭਰੇ ਪੰਡਾਲ ਦੇ ਵਿੱਚ, ਭਰੇ ਲੋਕਾਂ ਦੇ ਇਕੱਠ ਦੇ ਵਿੱਚ ਇੰਨੀ ਗੱਲ ਪਾਰਟੀ ਨਾਲ ਵਾਅਦਾ ਕਰ ਰਿਹਾ ਵੀ ਤੁਸੀਂ ਜਦ ਮਰਜ਼ੀ ਪ੍ਰੋਗਰਾਮ ਰੱਖ ਲਓ, ਮੈਂ ਤੁਹਾਡਾ ਅਖਾੜਾ ਜਿਹੜਾ ਹੈਗਾ ਫ੍ਰੀ ਲਾ ਕੇ ਜਾਊਂਗਾ। ਦੇਖੋ, ਇਹ ਉਹ ਟਾਈਮ ਦੇ ਵਿੱਚ ਜਦੋਂ 4500-4600 ਰੇਟ ਸੀਗਾ ਪ੍ਰੋਗਰਾਮ ਦਾ। ਬਾਕੀ 4500-4600 ਰੁਪਈਆ chamkila ਜੀ ਦਾ ਅਖੀਰ ਤੱਕ ਵੀ ਆਹੀ ਰੇਟ ਰਿਹਾ ਪੰਜਾਬ ਦੇ ਵਿੱਚ। ਪੰਜਾਬ ਤੋਂ ਬਾਹਰ ਜਿਵੇਂ ਰਾਜਸਥਾਨ, ਯੂਪੀ, ਉਹ ਸਫ਼ਰ ਕਰਕੇ ਥੋੜ੍ਹਾ ਵੱਧ ਜਾਂਦਾ ਹੁੰਦਾ ਸੀ ਰੇਟ। ਤੇ ਇਸ ਕਰਕੇ ਵੀ ਦੇਖੋ 4500-4600 ਅੱਜ ਦਾ 45-46 ਲੱਖ ਰੁਪਈਆ, ਤੇ ਉਹ ਕਿਸੇ ਅਖਾੜੇ ਨੂੰ ਮਤਲਬ ਛੱਡ ਦੇਣਾ ਆਪਾਂ, ਇਹ ਵੀ ਬਹੁਤ ਜਾਣੀ ਦੂਰ ਦੀਆਂ ਹੀ ਗੱਲਾਂ ਹੁੰਦੀਆਂ, ਸੌਖੀ ਗੱਲ ਨਹੀਂ ਜੀ, ਖਰਚਾ ਵੀ ਹੁੰਦਾ। ਬਾਕੀ ਸੁਣੋ ਤੁਸੀਂ ਵੀ ਆਪ chamkila ਜੀ ਦੇ ਮੂੰਹੋਂ ਕੀ ਸਾਰੀ ਗੱਲਬਾਤ ਹੋਈ ਸੀ। ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਜੀ ਚਾਚਾ ਜੀ 5 ਰੁਪਏ, ਮਹਿੰਦਰ ਸਿੰਘ ਜੀ ਤਾੜੀ ਮਾਰ ਦਿਓ, 2 ਰੁਪਏ। ਮੇਰੇ ਤੋਂ ਇੱਕ ਪ੍ਰੋਗਰਾਮ ਮਿਸ ਹੋ ਗਿਆ ਸ਼ਾਦੀਪੁਰ ਦਾ, ਬੱਦੀ ਖਾਲਸਾ ਕੋਲ ਆ ਉਹ, ਤੇ ਉਹ ਬਾਈ ਪਿੱਛੇ ਆਏ ਹੋਏ ਨੇ। ਜਾਣੀ ਵੀਰੇ ਮੈਂ ਰਾਤ 3 ਵਜੇ ਆਇਆ ਤੇ ਮੈਂ ਬੇਨਤੀ ਕਰਦਾ, ਬਾਈ ਜੀ ਉਹਨਾਂ ਦਾ ਅਖਾੜਾ ਸੀਗਾ, ਮੈਂ ਇਹਨਾਂ ਨਾਲ ਵਾਅਦਾ ਕਰਦਾ ਭਰੀ ਦੁਨੀਆ ਦੇ ਵਿੱਚ ਬਈ ਵੀਰੇ ਜਦੋਂ ਵੀ ਤੁਹਾਡਾ ਅਖਾੜਾ ਹੋਵੇ, ਅੱਜ ਰੱਖ ਲਓ, ਕੱਲ੍ਹ ਰੱਖ ਲਓ, ਪਰਸੋਂ ਰੱਖ ਲਓ, ਚੌਥੇ ਦਸਾਂ ਦਿਨਾਂ ਰੱਖ ਲਓ, ਬਾਬੇ ਦੀ ਸਹੁੰ ਮੈਂ ਤੁਹਾਡਾ ਅਖਾੜਾ ਫ੍ਰੀ ਲਾ ਕੇ ਆਊਂਗਾ, ਇੱਕ ਪੈਸਾ ਨਹੀਂ ਲਊਂਗਾ। ਠੀਕ ਹੈ ਵੀਰ, ਜਦੋਂ ਮਰਜ਼ੀ ਰੱਖ ਲਓ, ਤਾੜੀ ਮਾਰ ਦਿਓ ਬਾਈ ਜੀ ਉਹਨਾਂ ਦੇ, ਜਦੋਂ ਮਰਜ਼ੀ ਹੁਕਮ ਕਰ ਦਿਓ ਵੀਰੇ, ਮੈਂ ਲਿਖ ਕੇ ਦੇ ਦੇਣਾ, ਕਹੋ ਅਖਾੜਾ ਇੱਕ ਮੈਂ ਤੁਹਾਡਾ ਫ੍ਰੀ ਲਾ ਦੂੰਗਾ, ਜਿੱਥੇ ਮਰਜ਼ੀ ਲਵਾ। ਪਰ ਮਜਬੂਰੀ ਹੈ ਯਾਰ, ਰਾਤ ਬਹੁਤ ਲੇਟ ਹੋ ਗਿਆ ਆਇਆ ਸੀ, ਸ਼ੁਕਰ ਕਰੋ ਅੱਜ ਮੈਂ ਪਹੁੰਚ ਗਿਆ, ਇੱਧਰ ਨੂੰ ਆ ਗਿਆ, ਨਹੀਂ ਆਪ ਹੀ ਮਿਸ ਹੋਣਾ ਸੀਗਾ। ਤਾਂ ਮੈਂ ਬਹੁਤ ਧੰਨਵਾਦੀ ਹਾਂ ਵੀਰੇ, ਪਰ ਮਜਬੂਰੀ ਹੋ ਜਾਂਦੀ ਹੈ ਬਾਹਰ ਗਏ ਬੰਦੇ ਤੋਂ। ਐ ਲਓ ਬਾਈ ਆ ਗਿਆ। ਹਾਂਜੀ, ਥੋੜ੍ਹੇ ਜਿਹੇ ਮੋਟੇ ਆ, ਐ ਮਸ਼ੀਨਾਂ ਭਾਰ ਨਹੀਂ ਚੱਕਦੀਆਂ, ਉਹ ਚੱਲਦੇ ਨੇ ਆਟਾ ਪੀਣ ਵਾਲੀਆਂ ਚੱਕੀਆਂ ਤੇ। ਤੁਹਾਡੀ ਸੇਵਾ ਜਿਹੜਾ ਮੈਂ ਰਿਕਾਰਡ ਪੇਸ਼ ਕਰਨ ਲੱਗਾ, ਇਹ ਮੇਰਾ 8 ਗਣ ਦਾ ਮੇਰਾ ਰਿਕਾਰਡ ਅਗਲੇ ਮਹੀਨੇ ਦੀ 9 ਤਰੀਕ ਨੂੰ HMV company ਵਿੱਚੋਂ ਸਾਰੀਆਂ ਦੁਕਾਨਾਂ ਉੱਤੇ ਸਾਰਿਆਂ ਸਪੀਕਰਾਂ ਵਾਲਿਆਂ ਕੋਲ ਮੇਰਾ ਰਿਕਾਰਡ ਆਉਣ ਦੀ ਕੋਈ ਸੰਭਾਵਨਾ ਨਹੀਂ। ਪਹਿਲਾਂ ਹੀ ਦੱਸ ਦਿਆ ਚੰਗਾ ਹੁੰਦਾ, ਬਾਅਦ ਚ ਨਾ ਕਹੇ ਕਿੱਥੇ ਰਿਕਾਰਡ ਟੱਕਣ ਸਾਹਿਬ ਦਾ। ਹਾਂਜੀ ਕੁੜੇ ਭਾਨੋ ਭਾਨੋ ਤੂੰ ਤਾਂ ਦਨ ਤੂੰ ਨਾ ਦਨ ਤੂੰ ਨਾ ਦਨ ਤੂੰ ਨਾ ਦਨ ਤੂੰ ਨਾ ਦਨ ਤੂੰ ਉਲਟ। ਓ ਯਾਰ ਮਿਲ ਕੇ ਪੰਜ ਸੱਤ ਪਹਾੜੂ ਨੀ ਅੱਜ ਰੱਜ ਕੇ ਪੀਣੀ ਦਾਰੂ। ਓ ਯਾਰ ਮਿਲ ਕੇ ਪੰਜ ਸੱਤ ਪਹਾੜੂ ਨੀ ਅੱਜ ਰੱਜ ਕੇ ਪੀਣੀ ਦਾਰੂ। ਓ ਜਦ ਮੈਂ ਤੇਰੇ ਦਰ ਤੇ ਆਇਆ, ਜਦ ਮੈਂ ਤੇਰੇ ਦਰ ਤੇ ਆਇਆ, ਓ ਖਬਰੇ ਕੀ ਕੀ ਚੰਨ ਚੜਾਇਆ, ਓ ਖਬਰੇ ਕੀ ਕੀ ਚੰਨ ਚੜਾਇਆ, ਤੂੰ ਫੁੱਲੇ ਵਾਂਗੂ ਮਲਤੀ ਨੀ, ਮੇਰੀ ਭੁੱਲ ਚੁੱਕ ਕਰਦੀ ਮਾਫ ਕੁੜੇ ਜੇ ਹੋ ਗਈ ਗਲਤੀ ਨੀ। ਉਹ ਭੁੱਲ ਚੁੱਕ ਕਰਦੀ ਮਾਫ ਹਾਨਣੇ ਜੇ ਹੋ ਗਈ ਗਲਤੀ ਨੀ।
ਛੱਡ ਦਰਾਂ ਮੂਹਰੇ ਦੀ ਲੰਘਿਆ, ਤੇਰੇ ਜਾਣ ਬੁੱਝ ਕੇ ਖੰਘਿਆ। ਛੱਡ ਦਰਾਂ ਮੂਹਰੇ ਦੀ ਲੰਘਿਆ, ਤੇਰੇ ਜਾਣ ਬੁੱਝ ਕੇ ਖੰਘਿਆ। ਮੈਨੂੰ ਡਰਦੀ ਮਾਰੀ ਬੋਲੀ, ਵੇ ਲੱਭ ਚੋਂ ਬੋਤਲ ਖੋਲੀ, ਵੇ ਲੱਭ ਚੋਂ ਬੋਤਲ ਖੋਲੀ। ਭੈੜਿਆ ਸੋਹਣਿਆ, ਤੇਰੀਆਂ ਬੱਜੇ ਜੰਜੀਰਾਂ ਤੋਂ, ਮੇਰੀ ਭਾਬੀ ਨਾਲ ਗੱਲ ਸਾਂਝੀ ਏ, ਡਰ ਲੱਗਦਾ ਵੀਰਾਂ ਤੋਂ। ਮੇਰੀ ਭਾਬੀ ਨਾਲ ਗੱਲ ਸਾਂਝੀ ਏ, ਡਰ ਲੱਗਦਾ ਵੀਰਾਂ ਤੋਂ।
ਓ ਯਾਰ ਮਿਲ ਗਏ ਪੰਜ ਸੱਤ ਪਹਾੜੂ ਨੀ ਅੱਜ ਰੱਜ ਕੇ ਪੀਣੀ ਦਾਰੂ। ਓ ਯਾਰ ਮਿਲ ਕੇ ਪੰਜ ਸੱਤ ਪਹਾੜੂ ਨੀ ਅੱਜ ਰੱਜ ਕੇ ਪੀਣੀ ਦਾਰੂ। ਓ ਜਦ ਮੈਂ ਤੇਰੇ ਦਰ ਤੇ ਆਇਆ, ਜਦ ਮੈਂ ਤੇਰੇ ਦਰ ਤੇ ਆਇਆ, ਓ ਖਬਰੇ ਕੀ ਕੀ ਚੰਨ ਚੜਾਇਆ, ਓ ਖਬਰੇ ਕੀ ਕੀ ਚੰਨ ਚੜਾਇਆ, ਤੂੰ ਫੁੱਲੇ ਵਾਂਗੂ ਮਲਤੀ ਨੀ, ਭੁੱਲ ਚੁੱਕ ਕਰਦੇ ਮਾਫ ਕੁੜੇ ਜੇ ਹੋ ਗਈ ਗਲਤੀ ਨੀ। ਉਹ ਭੁੱਲ ਚੁੱਕ ਕਰਦੇ ਮਾਫ ਹਾਨਣੇ ਜੇ ਹੋ ਗਈ ਗਲਤੀ ਨੀ।
ਛੱਡ ਦਰਾਂ ਮੂਹਰੇ ਦੀ ਲੰਘਿਆ, ਮੇਰੇ ਜਾਣ ਬੁੱਝ ਕੇ ਖੰਘਿਆ।
ਡਰਾਂ ਮੂਹਰੇ ਦੇ ਲੰਘਿਆ, ਮੇਰੇ ਜਾਣ ਬੁੱਝ ਕੇ ਖੰਗਿਆ। ਮੈਨੂੰ ਡਰਦੀ ਮਾਰੀ ਬੋਲੀ ਵੇ ਕਲੱਬ ਚੋਂ ਬੋਤਲ ਖੋਲੀ, ਵੇ ਕਲੱਬ ਚੋਂ ਬੋਤਲ ਖੋਲੀ। ਕਹਿਣਿਆ ਸੋਹਣਿਆ ਬੇਰੀਆਂ ਬੱਚੇ ਚੱਕੀਆਂ, ਮੇਰੇ ਭਾਬੀ ਨਾਲ ਗੱਲ ਸਾਂਝੀ ਏ, ਡਰ ਲੱਗਦਾ ਵੀਰਾਂ ਤੋਂ। ਮੇਰੇ ਭਾਬੀ ਨਾਲ ਗੱਲ ਸਾਂਝੀ ਏ, ਡਰ ਲੱਗਦਾ ਵੀਰਾਂ।
ਭਾਬੀ ਨਾਲ ਗੱਲ ਸਾਂਝੀ, ਡਰ ਲੱਗਦਾ ਵੀਰਾਂ ਤੋਂ ਹੈ। ਹੋਏ ਮੈਂ ਸ਼ਰਮਸਾਰ ਜਿਹਾ ਹੋ ਗਿਆ, ਹੱਥ ਬੰਨ ਤੇਰੇ ਕੋਲ ਖਲੋ ਗਿਆ। ਹੋਏ ਮੈਂ ਸ਼ਰਮਸਾਰ ਜਿਹਾ ਹੋ ਗਿਆ, ਹੱਥ ਬੰਨ ਤੇਰੇ ਕੋਲ ਖਲੋ ਗਿਆ। ਤੇਰੇ ਗਰਮ ਸੁਭਾਅ ਤੋਂ ਡਰ ਕੇ, ਤੇਰੇ ਗਰਮ ਸੁਭਾਅ ਤੋਂ ਡਰ ਕੇ, ਸੁੱਟ ਨਾ ਦੇਵੀਂ ਕਿਧਰੇ ਫੜ ਕੇ, ਸੁੱਟ ਨਾ ਦੇਵੀਂ ਕਿਧਰੇ ਫੜ ਕੇ, ਟਿੱਕੇ ਖੋਤੇ ਵਾਂਗੂ ਨੀ। ਅੱਜ ਆਂਡੇ ਕੱਢ ਕੱਢ ਝਾਕੇ ਭੂਸਰੇ ਝੋਟੇ ਵਾਂਗੂ ਨੀ, ਅੱਜ ਅੱਖਾਂ ਕੱਢ ਕੱਢ ਝਾਕੇ ਭੂਸਰੇ ਝੋਟੇ ਵਾਂਗੂ ਨੀ।
ਤੂੰ ਡਿੱਗਦਾ ਕਹਿੰਦਾ ਆਇਆ, ਮੈਂ ਤੇਥੋਂ ਖਹਿੜਾ ਮਸਾਂ ਛੁਡਾਇਆ। ਤੂੰ ਡਿੱਗਦਾ ਕਹਿੰਦਾ ਆਇਆ, ਮੈਂ ਤੇਥੋਂ ਖਹਿੜਾ ਮਸਾਂ ਛੁਡਾਇਆ। ਤੇਰੀ ਸੁੱਕੀ ਪਈ ਸੀ ਸੰਗੀ, ਮੈਥੋਂ ਪਾਣੀ ਦੀ ਘੁੱਟ ਮੰਗੀ, ਤੂੰ ਦਿੱਤੀ ਮਿਸ਼ਰੀ ਖੋਰੀ ਵੇ। ਤੈਨੂੰ ਪਾਣੀ ਦਾ ਘੁੱਟ ਦੇ ਗਈ ਵੇ ਵੀਰਾਂ ਤੋਂ ਚੋਰੀ ਵੇ, ਤੈਨੂੰ ਪਾਣੀ ਦਾ ਘੁੱਟ ਦੇ ਗਈ ਵੇ ਵੀਰਾਂ ਤੋਂ ਚੋਰੀ ਵੇ।
ਹੋ ਤੇਰੇ ਵੀਰਾਂ ਦੀ ਐਸੀ ਤੈਸੀ, ਉਹ ਤੂੰ ਇੱਕ ਵਾਰ ਯਾਰ ਨੂੰ ਕਹਿ ਸਹੀ। ਉਹ ਤੇਰੇ ਵੀਰਾਂ ਦੀ ਐਸੀ ਤੈਸੀ, ਤੂੰ ਇੱਕ ਵਾਰ ਯਾਰ ਨੂੰ ਕਹਿ ਸਹੀ। ਉਹ ਟਿੱਕਾ ਕਰਿਆ ਪਿਆ ਗੰਡਾਸਾ, ਉਹ ਟਿੱਕਾ ਕਰਿਆ ਪਿਆ ਗੰਡਾਸਾ, ਨੀ ਟਿੱਕਾ ਕਰਿਆ ਪਿਆ ਗੰਡਾਸਾ। ਉੜਦਾ ਹੋਊਗਾ ਇੱਕ ਪਾਸਾ, ਉੜਦਾ ਹੋਊਗਾ ਇੱਕ ਪਾਸਾ। ਉਹ ਸਾਲੇ ਊਠ ਊਠਣੀ ਦੇ ਪੰਗਾ ਪਾਉਣ ਨੂੰ ਫਿਰਦੇ ਨੀ ਸਾਲੇ ਲੰਡਰ ਭੂਤਨੀ ਦੇ। ਉਹ ਪੰਗਾ ਪਾਉਣ ਨੂੰ ਫਿਰਦੇ ਨੀ ਸਾਲੇ ਲੰਡਰ ਭੂਤਨੀ ਦੇ।
ਵੇ ਹੁਣ ਇਸ਼ਕ ਗੁਜ਼ਾਰੇ ਰਹਿਣਾ, ਮਗਰ ਪਉ ਤੈਨੂੰ ਪਛਤਾਉਣਾ। ਵੇ ਹੁਣ ਇਸ਼ਕ ਗੁਜ਼ਾਰੇ ਰਹਿਣਾ, ਮਗਰ ਪਉ ਤੈਨੂੰ ਪਛਤਾਉਣਾ। ਮੈਂ ਤੇਰੀ ਮਿੰਨਤ ਪਾਪੀਆ ਕਰਦੀ, ਤੇਰਾ ਕੋਈ ਨਾ ਲੱਭਣਾ ਦਰਦੀ। ਨੀ ਤੂੰ ਸੂਲੀ ਤੇ ਟੰਗੀ ਵੇ, ਤੂੰ ਸੁੱਕੀ ਸਾਂਦੀ ਸਿਰ ਤੇ ਸਾਸਾ ਖੂਨ ਚ ਰੰਗੀ ਵੇ, ਤੂੰ ਸੁੱਕੀ ਸਾਂਦੀ ਸਿਰ ਤੇ ਸਾਸਾ ਖੂਨ ਚ ਰੰਗੀ ਵੇ।
ਉਹ ਬੱਚਿਆਂ ਨੂੰ ਵਾਣ ਨੀ ਥਿਉਣੇ, ਜੱਟ ਨੇ ਮੁੱਲ ਸਿਰਾਂ ਦੇ ਪਾਉਣੇ। ਹਾਏ ਬੱਚਿਆਂ ਨੂੰ ਵਾੜ ਨੀ ਥਿਉਣੇ, ਜੱਟ ਨੇ ਮੁੱਲ ਸਿਰਾਂ ਦੇ ਪਾਉਣੇ। ਉਹ ਤੂੰ ਜਾ ਭਾਈਆਂ ਨੂੰ ਕਹਿ ਦੇ, ਉਹ ਤੂੰ ਜਾ ਵੀਰਾਂ ਨੂੰ ਕਹਿ ਦੇ, ਉਹ ਤੂੰ ਜਾ ਭਾਈਆਂ ਨੂੰ ਕਹਿ ਦੇ। ਠੀਕ ਆ, ਰਿਸ਼ਤੇਦਾਰ ਬਣਦੇ ਨੂੰ ਸੰਗ ਲੱਗਦੀ ਹੈ। ਉਹ ਤੂੰ ਜਾ ਭਾਈਆਂ ਨੂੰ ਕਹਿ ਦੇ, ਮੇਰਾ ਨਾਂ ਚਮਕੀਲਾ ਲੈ ਦੇ, ਮੇਰਾ ਨਾਂ ਚਕਮੀਲਾ ਲੈ ਦੇ। ਅੜਿਆ ਖੜਾ ਪਤੰਦਰ ਨੀ, ਮੈਂ ਮਾਰ ਕੇ ਹੁਣੇ ਕਿੱਥੋਂ ਰੱਖੀਆਂ ਕਰ ਤੂੰ ਅੰਦਰ।
ਜੱਦਾ ਬਾਰਡਰ ਟੱਪ ਚੱਲਿਆ ਸੀ। ਮੈਂ ਕਿਹਾ ਤੂੰ ਚੀਜ਼ ਕੀ ਹੈ? ਤੂੰ ਕੀ ਚੀਜ਼ ਆ? ਮੈਂ ਕੀ ਚੀਜ਼ ਆ? ਦੱਸੋ ਵੀ ਮੈਂ ਕੀ ਚੀਜ਼ ਆ ਮੇਰੇ ਫੁੱਫੜੋ? ਮੈਂ ਕਿਹਾ ਤੂੰ ਕੀ ਚੀਜ਼ ਆ? ਮਾਂ ਦੀ ਤੇਰੀ ਦੀ ਤੂੰ ਹੈ। ਉਹ ਤੂੰ ਮੈਨੂੰ ਨਹੀਂ ਜਾਣਦਾ? ਮੈਂ ਨਹੀਂ ਜਾਣਦਾ। ਮੈਂ ਸ਼ੇਰ ਹਾਂ, ਸ਼ੇਰ। ਤੂੰ ਸ਼ੇਰ, ਮੈਂ ਤੈਨੂੰ ਮੱਝ ਸਮਝੀ ਜਾਂਦਾ ਸੀ। ਹਾਂ, ਮੈਂ ਸ਼ੇਰ ਹਾਂ। ਤੂੰ ਸ਼ੇਰ ਹੈ? ਸ਼ੇਰ। ਸਹੁੰ ਖਾ। ਸਹੁੰ ਨਹੀਂ ਖਾਣੀ। ਮੈਂ ਸ਼ੇਰ ਹਾਂ। ਮੈਂ ਸ਼ੇਰ ਹਾਂ। ਸ਼ੇਰ। ਸ਼ੇਰ। ਲੈ ਤੇਰੀ ਪੂੰਛ ਦੇਖਾਂ। ਓਏ ਪੂੰਛ, ਪੂੰਛ ਮੈਂ ਰਾਤੇ ਨੂੰ ਲਾਤੇ ਨਹੀਂ। ਮੈਂ ਸ਼ੇਰ ਹਾਂ। ਮੈਂ ਤੇਰੇ ਵਰਗੇ ਹੁਣ ਤੱਕ 232 ਬੰਦਿਆਂ ਕੋਲੋਂ ਕੁੱਟ ਖਾ ਬੈਠਾ। ਉੱਠ ਜਾ ਭਾਈਆਂ ਨੂੰ ਕਹਿ ਦੇ, ਮੇਰਾ ਨਾਂ chamkila ਲੈ ਦੇ। ਅਰੇ ਖੜਾ ਪਤੰਦਰ ਨੀ, ਮਾਰ ਕੇ ਹੁਣੇ ਕਿ ਸੁੰਨ ਬੱਖੀਆਂ ਕਰ ਤੂੰ ਅੰਦਰ ਨੀ। ਉਹ ਫੇਰ ਕੇ ਹੁਣੇ ਕਿ ਸੁੰਨ ਬੱਖੀਆਂ ਕਰ ਤੂੰ ਅੰਦਰ ਨੀ।
ਮੈਂ ਤੈਨੂੰ ਦੱਸਾਂ ਕੀ ਗੱਲ ਸਿੱਧੀ, ਤੇਰੇ ਨਾਲ ਮੇਰੇ ਵੇ ਕੀਤੀ। ਮੈਂ ਤੈਨੂੰ ਦੱਸਾਂ ਕੀ ਗੱਲ ਸਿੱਧੀ, ਤੇਰੇ ਨਾਲ ਮੇਰੇ ਵੇ ਕੀਤੀ। ਮੇਰੇ ਗੁੱਤ ਦਿੱਤੇ ਜਿਹੜੇ, ਸਿੱਧੇ ਵੀ ਪੁੱਠੇ ਵਿੱਚ ਮੇਰੇ ਮੋਰਾਂ ਵਿੱਚ, ਮੋਰਾਂ ਵਿੱਚ, ਮੋਰਾਂ ਵਿੱਚ ਵੱਜੇ ਕੂਕਣਾ ਵੇ। ਮੈਂ ਮਰ ਗਈ ਵੇਰੀਆਂ ਵੇ, ਮੇਰਾ ਤਾਂ ਕੰਨ ਤੇ ਝੂਕਣਾ ਵੇ।
ਉਹ ਪੰਗਾ ਪਾਉਣ ਨੂੰ ਫਿਰਦੇ ਨੀ ਸਾਲੇ ਲੰਡਰ ਭੂਤਨੀ ਦੇ।
ਮੇਰੀ ਭਾਬੀ ਨਾਲ ਗੱਲ ਸਾਂਝੀ ਏ, ਡਰ ਲੱਗਦਾ ਵੀਰਾਂ ਤੋਂ।
ਉਹ ਮੇਰੀ ਭੁੱਲ ਚੁੱਕ ਕਰਦੇ ਮਾਫ ਕੁੜੇ, ਜੇ ਹੋ ਗਈ ਗਲਤੀ। ਜਿਹੜੀ ਮੈਂ ਤੁਹਾਡੀ।